ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਅਮਰ ਬਾਈ ਦੀ। ST Peter Convent High School, Chheharta, India Gate, International Equitable Human Rights Social Council IEHRSC ਅਤੇ ਪ੍ਰਿੰਸੀਪਲ ਡਾਕਟਰ ਪੂਜਾ ਪ੍ਰਭਾਕਰ ਅਤੇ ਸ੍ਰੀ ਖਾਟੂ ਸ਼ਾਮ ਜੀ ਸੇਵਾ ਟਰਸਟ ਐਨਜੀਓ ਨਵ ਨਿਰਮਾਣ ਸੁਸਾਇਟੀ ਦੇ ਸਹਿਯੋਗ ਦੇ ਨਾਲ ਅੱਖਾਂ ਦਾ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਸ੍ਰੀਮਤੀ ਰਣਜੀਤ ਕੌਰ ਚੇਅਰਮੈਨ, ਜਸਬੀਰ ਸਿੰਘ ਸੂਬਾ ਪ੍ਰਧਾਨ, ਅਵਿਨਾਸ਼ ਕੁਮਾਰ ਮਾਝਾ ਜ਼ੋਨ ਪ੍ਰਧਾਨ, ਰਾਜੀਵ ਪਾਲ ਜ਼ਿਲ੍ਹਾ ਪ੍ਰਧਾਨ, ਸਤੀਸ਼ ਕੁਮਾਰ ਸੀਨੀਅਰ ਆਗੂ ਕਾਂਗਰਸ ਮੌਕੇ ਤੇ ਪਹੁੰਚੇ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਤੁਹਾਡੇ ਅੱਜ ਸ੍ਰੀ ਖਾਟੂ ਸ਼ਾਮ ਜੀ ਵੱਲੋਂ ਕੈਂਪ ਲਗਾਇਆ ਗਿਆ ਅੱਖਾਂ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੈਂ ਵਾਸੂਦੇਵ, ਚੇਅਰਮੈਨ ਸ਼੍ਰੀ ਖਾਟੂ ਸ਼ਾਮ ਸੇਵਾ ਟਰਸਟ ਵੱਲੋਂ ਕੈਂਪ ਲਗਾਇਆ ਗਿਆ ਅੱਖਾਂ ਦਾ, ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹਦੇ ਵਿੱਚ ਫ੍ਰੀ ਚੈੱਕਅਪ, ਫ੍ਰੀ ਇਹਨੂੰ ਕਹਿੰਦੇ, ਇਹਦੇ ਵਿੱਚ ਆਈ ਡ੍ਰੌਪ ਦੇ ਰਹੇ ਹਾਂ, ਫ੍ਰੀ ਮੈਡੀਸਿਨ ਦੇ ਰਹੇ ਹਾਂ ਔਰ ਜਿਹਨੂੰ ਜ਼ਰੂਰਤ ਹੈ ਚਸ਼ਮੇ ਦੀ, ਤੁਹਾਨੂੰ ਫ੍ਰੀ ਚਸ਼ਮੇ ਦੇ ਰਹੇ ਹਾਂ। ਔਰ ਸਾਡੇ ਨਾਲ ਸਹਿਯੋਗ ਹਿਊਮਨ ਰਾਈਟਸ ਵਾਲੇ ਬ੍ਰਦਰ ਮੇਰੇ ਹੈ, ਪੰਜਾਬ ਪ੍ਰੈਜ਼ੀਡੈਂਟ ਜਸਬੀਰ, ਉਹ ਵੀ ਮੇਰੇ ਨਾਲ ਸਹਿਯੋਗ ਕਰ ਰਹੇ ਹੈ।
ਸਰ, ਜਿਸ ਤਰ੍ਹਾਂ ਕਿ ਜ਼ਿਆਦਾਤਰ ਜੇ ਕਿਸੇ ਦੀ ਅੱਖਾਂ ਦਾ ਆਪਰੇਸ਼ਨ ਕਰਨਾ ਹੋਵੇ ਤੇ ਉਹ ਫਿਰ ਕਿਸ ਤਰ੍ਹਾਂ, ਮਤਲਬ ਅੱਖਾਂ ਦਾ ਆਪਰੇਸ਼ਨ ਵੀ ਫ੍ਰੀ ਹੋ?
ਹਾਂਜੀ, ਅੱਖਾਂ ਦਾ ਆਪਰੇਸ਼ਨ ਵੀ ਫ੍ਰੀ ਕਰਾ ਦਾਂਗੇ ਔਰ ਕਲਿੰਗ ਕਰੇ ਉਹ ਵੀ ਕਰਾ ਦਾਂਗੇ ਅਸੀਂ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜਿਸ ਤਰ੍ਹਾਂ ਕਿ ਅੱਜ ਤੁਹਾਡੇ ਕੈਂਪ ਲਗਾਇਆ ਗਿਆ?
ਅਸੀਂ ਤਾਂ ਇਹ ਚਾਹੁੰਦੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਭਲਾਈ ਕਰੀਏ, ਲੋਕਾਂ ਦੀ ਸੇਵਾ ਕਰੀਏ ਤੇ ਜਿਹੜਾ ਆਪਣਾ ਨਹੀਂ ਪੈਸਾ ਖਰਚ ਕਰ ਸਕਦੇ, ਅੱਖਾਂ ਨਹੀਂ ਚੈੱਕ ਕਰਾ ਸਕਦੇ, ਚਸ਼ਮਾ ਨਹੀਂ ਲਗਾ ਸਕਦੇ, ਅਸੀਂ ਚਾਹੁੰਦੇ ਕਿ ਉਹਨਾਂ ਦਾ ਸਹਿਯੋਗ ਕੀਤਾ ਜਾਵੇ, ਉਹਨਾਂ ਦਾ ਭਲਾ ਕੀਤਾ ਜਾਵੇ, ਜਿਹਦੇ ਨਾਲ ਉਹਨਾਂ ਦੀ ਦੁਆਵਾਂ ਮਿਲਣ ਤੇ ਇਸ ਤਰ੍ਹਾਂ ਹੀ ਚੱਲਦਾ ਰਹੇ ਉਹਨਾਂ ਨੂੰ।
ਅੱਜ ਆਪਣੇ ਖਾਟੂ ਸ਼ਾਮ ਸੇਵਾ ਟਰਸਟ ਵੱਲੋਂ ਅਤੇ International Human Right Social Council ਵੱਲੋਂ ਅੱਜ ਇੱਥੇ ਸੇਂਟ ਪੀਟਰਸਨ ਸਕੂਲ ਵਿੱਚ ਇੱਕ ਅੱਖਾਂ ਦਾ ਕੈਂਪ ਲਾਇਆ ਵਾ, ਜਿੱਥੇ ਇਹਨਾਂ ਨੇ ਜਿਹੜੇ ਵੀ ਸਕੂਲ ਦੇ ਬੱਚੇ ਔਰ ਆਲੇ ਦੁਆਲੇ ਦੀਆਂ ਜਿਹੜੀਆਂ ਵੀ ਕਲੋਨੀ ਦੇ ਲੋਕਾਂ ਨੇ ਇੱਥੇ ਵੱਧ ਚੜ੍ਹ ਕੇ ਆ ਕੇ ਆਪਣੀਆਂ ਅੱਖਾਂ ਦਾ ਜਿਹੜੀ ਇਲੈਕਟ੍ਰੋਨਿਕ ਮਸ਼ੀਨਾਂ ਦੇ ਨਾਲ ਚੈੱਕਅਪ ਕਰਕੇ ਇਹਨਾਂ ਨੇ ਦਵਾਈਆਂ ਵੀ ਮਰੀਜ਼ਾਂ ਨੂੰ ਦਿੱਤੀਆਂ ਗਈਆਂ ਵਾ ਔਰ ਜਿਹੜੇ ਜ਼ਰੂਰਤਮੰਦ ਲੋਕ ਹੈ ਉਹਨਾਂ ਨੂੰ ਐਨਕਾਂ ਵੀ ਦਿੱਤੀਆਂ ਗਈਆਂ ਵਾ। ਇਹ ਜਿਹੜੀ ਸਾਡੀ ਇੰਟਰਨੈਸ਼ਨਲ ਹਿਊਮਨ ਰਾਈਟ ਐਸੋਸੀਏਸ਼ਨ ਦੇ ਜਿਹੜੇ ਸਾਡੇ ਪ੍ਰਧਾਨ ਹੈ, ਇਹਨਾਂ ਨੇ ਸੱਦ ਕੇ ਔਰ ਇਹਨਾਂ ਨੇ ਜਿਹੜਾ ਦਿਨ ਰਾਤ ਜਿਹੜੀ ਇੱਥੇ ਮਿਹਨਤ ਕਰਕੇ ਕੈਂਪ ਨੂੰ ਸਫਲ ਬਣਾਇਆ ਵਾ ਔਰ ਮੈਨੂੰ ਉਮੀਦ ਹੈ ਇਹ ਅੱਗੇ ਵੀ ਇਸੇ ਤਰ੍ਹਾਂ ਕੈਂਪ ਲਵਾ ਕੇ ਲੋਕਾਂ ਦੀ ਸੇਵਾ ਕਰਨਗੇ। ਔਰ ਸਾਡੇ ਏਐਸਜੀ ਹਸਪੀਟਲ ਦੇ ਡਾਕਟਰ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਇੱਥੇ ਮਰੀਜ਼ਾਂ ਦਾ ਚੈੱਕਅਪ ਕੀਤਾ ਵਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਕੈਂਪ ਲਗਾਇਆ ਜਾਂਦਾ ਹੈ?
ਸਾਡੀ ਇੱਕ ਐਨਜੀਓ ਹੈਗੀ ਆ, ਜਿਹਦੇ ਵਿੱਚ ਅਸੀਂ 3 ਮਹੀਨੇ ਬਾਅਦ ਬਲੱਡ ਕੈਂਪ ਲਾਉਂਦੇ ਹਾਂ। ਹਰ ਮਹੀਨੇ ਅਸੀਂ ਸ਼ੂਗਰ ਚੈੱਕਅਪ ਕੈਂਪ ਲਾਉਂਦੇ ਹਾਂ, ਜਿੱਥੇ ਈਸੀਜੀ ਕੀਤੀ ਜਾਂਦੀ ਹੈ, ਮਰੀਜ਼ਾਂ ਨੂੰ ਬਿਲਕੁਲ ਫ੍ਰੀ ਦਵਾਈ ਦਿੱਤੀ ਜਾਂਦੀ ਹੈਗੀ ਆ। ਫਿਰ ਅੱਖਾਂ ਦੇ ਕੈਂਪ ਲਾਏ ਜਾਂਦੇ ਨੇ, ਜਿੱਥੇ ਏਐਸਜੀ ਹਸਪੀਟਲ ਦੇ ਸਹਿਯੋਗ ਨਾਲ ਕੰਪਿਊਟਰਾਈਜ਼ ਮਸ਼ੀਨਾਂ ਦੇ ਨਾਲ ਇਹ ਚੈੱਕ ਕਰਦੇ ਨੇ ਔਰ ਜਿਹੜੇ ਵੀ ਉੱਥੇ ਜ਼ਰੂਰਤਮੰਦ ਲੋਕ ਹੁੰਦੇ ਨੇ, ਉਹਨਾਂ ਨੂੰ ਮੌਕੇ 'ਤੇ ਹੀ ਐਨਕਾਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ।